ਮੈਂ ਤੁਹਾਨੂੰ ਬੜੀ ਮਜ਼ੇਦਾਰ ਗੱਲ ਸੁਣਾਉਣਾ। ਮੈਂ ਗਿਆ ਪਾਕਿਸਤਾਨ, ਦੋ ਸਾਲ ਪਹਿਲਾਂ ਦੀ ਗੱਲ। ਪਾਕਿਸਤਾਨ ਮੈਂ ਗਿਆ, ਨਨਕਾਣਾ ਸਾਹਿਬ ਅਸੀਂ ਅਹ, ਦੋ ਰਾਤਾਂ ਰਹੇ। ਮੈਂ ਅਗਲੇ ਦਿਨ ਅਸੀਂ ਲਾਹੌਰ ਚਲੇ ਗਏ ਗੁਰੂ ਅਰਜਨ ਸਾਹਿਬ ਦਾ ਉਹ ਸਥਾਨ ਦੇਖਣ ਵਾਸਤੇ।
ਜੀ।
ਮੈਂ ਰਾਤ ਨੂੰ ਉੱਥੇ ਕੀਰਤਨ ਵੀ ਕੀਤਾ। ਉੱਥੇ ਇੱਕ ਲੜਕੀ ਆਈ, ਉਹਦੇ ਕੋਲ ਬੇਬੀ, ਉਹਦੇ ਕੁੱਛੜ ਨੂੰ ਚੁੱਕਿਆ ਹੋਇਆ ਬੱਚਾ, ਤੇ ਪਹਿਲਾਂ ਮੇਰੇ ਸਾਹਮਣੇ ਬੈਠੀ ਸੀ, ਕੀਰਤਨ ਕਰ ਰਹੀ ਸੀ ਜਿਸ ਵੇਲੇ। ਫਿਰ ਬਾਅਦ ਚ ਮੈਨੂੰ ਇੱਕ ਸਰਦਾਰ ਮੁੰਡਾ ਸੀ, ਉਹਨਾਂ ਦੀ ਪਾਕਿਸਤਾਨ ਦੀ ਕੋਈ ਕ੍ਰਿਕਟ ਟੀਮ ਦੇ ਵਿੱਚ ਸੀਗਾ, ਉਹ ਮੈਨੂੰ ਮਿਲਿਆ ਤੇ ਮੈਨੂੰ ਕਹਿੰਦਾ, ਭਾਈ ਸਾਹਿਬ, ਤੁਹਾਨੂੰ ਇੱਕ ਲੜਕੀ ਮਿਲਣਾ ਚਾਹੁੰਦੀ ਹੈ।
ਹੂੰ। ਅੱਛਾ।
ਮੈਂ ਠੀਕ ਹੈ। ਕਹਿੰਦਾ, ਅਸੀਂ ਸਾਈਡ ਨੂੰ ਹੋ ਗਏ। ਕਹਿੰਦਾ ਜੀ, ਇਹ ਮੁਸਲਮਾਨ ਹੈ ਕੁੜੀ,
ਹੂੰ।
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 ਮੈਂ ਤੁਹਾਡਾ ਕੀਰਤਨ ਸੁਣਦੀ, ਤੁਹਾਡੀ ਫੈਨ ਹੈ। ਇਹਨੂੰ ਕਿਸੇ ਨੇ ਦੱਸਿਆ ਵੀ ਭਾਈ ਹਰਜਿੰਦਰ ਸਿੰਘ ਹੋਰੀਂ ਆਏ ਤਾਂ ਅੱਜ ਉਹਨਾਂ ਨੇ ਸਤਿਗੁਰਾਂ ਦੇ ਦਰਬਾਰ 'ਚ ਕੀਰਤਨ ਕਰਨਾ ਤੇ ਤੁਹਾਨੂੰ ਮਿਲਣ ਵਾਸਤੇ ਆਈ ਹੈ।
ਹੂੰ।
ਤਾਂ ਮੈਂ ਉਹਨੂੰ ਬੜੇ ਪਿਆਰ ਨਾਲ, ਮੈਨੂੰ ਬੜਾ ਚੰਗਾ ਲੱਗਾ ਵੀ ਮੁਸਲਮਾਨ ਕੁੜੀ ਕੀਰਤਨ ਸੁਣਨ ਵਾਸਤੇ ਆਈ ਹੈ ਜਾਂ ਸੁਣਦੀ ਹੈ।
ਹੂੰ। ਹੂੰ।
ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਬੇਟਾ ਵੀ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ। ਉਹ ਮੈਨੂੰ ਕਹਿੰਦੀ ਕਹਿੰਦੀ ਵੀਰ ਜੀ, ਮੇਰੇ ਗਰੁੱਪ ਦੇ ਵਿੱਚ ਕੋਈ ਤਕਰੀਬਨ ਚਾਰ ਸੌ ਮੇਰੇ ਫਰੈਂਡ ਹੈ, ਜਿਵੇਂ ਅੱਜ ਕੱਲ੍ਹ ਫਰੈਂਡ ਸ਼ਬਦ ਵਰਤਿਆ ਜਾਂਦਾ।
ਹੂੰ। ਹੂੰ।
ਅਸੀਂ ਚਾਰ ਸੌ ਦਾ ਚਾਰ ਸੌ ਤੁਹਾਡਾ ਕੀਰਤਨ ਸੁਣਦੇ।
ਵਾਹ।
ਮੈਂ ਕਿਹਾ ਸਾਰੇ ਸਿੱਖ ਹੈ ਕਿ ਹਿੰਦੂ ਹੈ? ਕਹਿੰਦੇ ਸਾਰੇ ਮੁਸਲਮਾਨ।
ਹੂੰ।
ਮੈਨੂੰ ਇੰਨੀ ਖੁਸ਼ੀ ਹੋਈ
ਹੂੰ।
ਵੀ ਮੈਂ ਮੈਂ ਕਰਾਂ ਕੀਰਤਨ ਜਾਂ ਕੋਈ ਵੀ ਕਰੇ, ਜੋ ਕੀਰਤਨ ਉਹਨਾਂ ਨੇ ਸੁਣਿਆ ਤਾਂ ਸੁਣਿਆ ਤਾਂ ਬਾਬੇ ਨਾਨਕ ਦਾ ਉਪਦੇਸ਼ ਹੀ ਹੈ ਨਾ।
ਹੂੰ।